ਅਰਲੀ 4 ਤਰੀਕ ਦੀ ਮਾਰਨਿੰਗ ਸਾਡਾ ਕੁਰੂਕਸ਼ੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ, ਗੱਡੀ ਬਿਲਕੁਲ ਟੋਟਲ ਲਾਸ ਹੋਈ।
ਪੰਜਾਬੀ ਸਿੰਗਰ ਹਰਭਜਨ ਮਾਨ ਤੇ ਉਹਨਾਂ ਦਾ ਬੇਟਾ ਵਿਕਾਸ ਮਾਨ 3 ਅਗਸਤ ਨੂੰ ਦਿੱਲੀ ਤੋਂ ਲਾਈਵ ਸ਼ੋਅ ਕਰਕੇ ਵਾਪਸ ਆ ਰਹੇ ਸੀ। ਜਦੋਂ ਉਹ ਕੁਰੂਕਸ਼ੇਤਰ ਪਹੁੰਚਦੇ ਨੇ ਤਾਂ ਉਹਨਾਂ ਦੀ ਗੱਡੀ ਦੇ ਨਾਲ ਭਿਆਨਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋ ਜਾਂਦੇ ਨੇ ਦੋਵਾਂ ਹੀ ਜਣਿਆਂ ਦੇ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਉਹਨਾਂ ਨੂੰ ਚੁੱਕ ਕੇ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਜੇਰੇ ਇਲਾਜ ਚੱਲ ਰਹੇ ਸੀ, ਪਰ ਹੁਣ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ ਹਰਭਜਨ ਮਾਨ ਤੇ ਉਹਨਾਂ ਦੇ ਬੇਟੇ ਵਿਕਾਸ ਮਾਨ ਨੂੰ। ਘਰ ਆਉਂਦਿਆਂ ਹੀ ਉਹਨਾਂ ਨੇ ਆਪਣੇ ਰੱਬ ਵਰਗੇ ਸਰੋਤਿਆਂ ਨੂੰ ਯਾਦ ਕੀਤਾ, ਜਿਨ੍ਹਾਂ ਦੀਆਂ ਦੁਆਵਾਂ ਦੇ ਨਾਲ ਅੱਜ ਉਹ ਬਿਲਕੁਲ ਠੀਕ ਨੇ। ਤੁਹਾਨੂੰ ਦੱਸ ਦਈਏ ਕਿ ਹਰਭਜਨ ਮਾਨ ਨੇ ਉਸ ਹਾਦਸੇ ਬਾਰੇ ਗੱਲ ਕਰਦਿਆਂ ਆਪਣੇ ਸਰੋਤਿਆਂ ਦਾ ਧੰਨਵਾਦ ਕੀਤਾ ਤੇ ਆਪਣੇ ਸਰੋਤਿਆਂ ਨੂੰ ਆਪਣਾ ਹਾਲ ਚਾਲ ਦੱਸਿਆ, ਆਪਣੀ ਸਿਹਤ ਦੇ ਬਾਰੇ ਦੱਸਿਆ। ਤਾਂ ਦੋਸਤੋ, ਤੁਹਾਨੂੰ ਵੀ ਦਿਖਾਉਂਦੇ ਆ ਇਹ ਪੂਰਾ ਵੀਡੀਓ। ਤੁਸੀਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੇ, ਤਾਂ ਕਿ ਹਰਭਜਨ ਮਾਨ ਦੇ ਸਾਰੇ ਹੀ ਫੈਨਸ ਕੋਲੇ ਇਹ ਵੀਡੀਓ ਪਹੁੰਚੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਹੁਣ ਹਰਭਜਨ ਮਾਨ ਦੀ ਸਿਹਤ ਕਿਸ ਤਰ੍ਹਾਂ ਦੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹਰਭਜਨ ਮਾਨ ਔਰ ਮੇਰੇ ਨਾਲ ਮੇਰਾ ਬੇਟਾ ਅਵਕਾਸ਼ ਮਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
3 ਅਗਸਤ ਰਾਤੀ ਅਸੀਂ ਦਿੱਲੀ ਸ਼ੋਅ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਰਲੀ 4 ਤਰੀਕ ਦੀ ਮਾਰਨਿੰਗ ਸਾਡਾ ਕੁਰੂਕਸ਼ੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ, ਗੱਡੀ ਬਿਲਕੁਲ ਟੋਟਲ ਲਾਸ ਹੋਈ ਤੇ ਪਰ ਪ੍ਰਮਾਤਮਾ ਦੀ ਕਿਰਪਾ, ਉਹਦੀ ਮਿਹਰ ਦੇ ਨਾਲ ਅਸੀਂ ਚੋਟਾਂ ਲੱਗੀਆਂ, ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਲੈ ਆਏ ਚੰਡੀਗੜ੍ਹ ਤੇ 2 ਹਫ਼ਤਿਆਂ ਤੋਂ ਬਾਅਦ ਹੁਣ ਅਸੀਂ ਤਕਰੀਬਨ ਠੀਕ ਆ। ਬਾਕੀ ਥੋੜ੍ਹੀਆਂ ਅੰਦਰਲੀਆਂ ਸੱਟਾਂ, ਉਹ ਟਾਈਮ ਲੱਗਣਾ ਜੀ, ਤੇ ਪਰ ਵੱਡੀ ਗੱਲ ਇਹ ਹੈ ਕਿ ਅਸੀਂ ਠੀਕ ਠਾਕ ਹਾਂ ਜੀ। ਇਹ 2 ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਡੇ ਫੋਨ ਆਏ, ਤੁਹਾਡੇ ਮੈਸੇਜ ਆਏ, ਗਾਂਹ ਦੀ ਗਾਂਹ ਜਿੱਥੋਂ ਵੀ ਜਿਉਂ ਵੀ ਪਤਾ ਲੱਗਿਆ ਉਹਨੇ ਦੁਆਵਾਂ ਅਸੀਸਾਂ ਭੇਜੀਆਂ। ਅੱਜ ਮੈਂ ਨਿੱਜੀ ਤੌਰ ਤੇ, ਮੈਂ ਅਵਕਾਸ਼, ਅਸੀਂ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂ ਸਾਡਾ ਫਿਕਰ ਕੀਤਾ, ਸਾਨੂੰ ਇੰਨੇ ਪਿਆਰ ਦੇ ਹੌਸਲੇ ਦੇ ਸੁਨੇਹੇ ਭੇਜੇ ਤੇ ਨਾਲ ਹੀ ਮੈਂ ਤਮਾਮ ਸਾਰੇ ਡਾਕਟਰਸ, ਨਰਸਸ, ਟੈਕਨੀਸ਼ੀਅਨ, ਸਟਾਫ ਸਾਰੇ, ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਧੰਨਵਾਦ ਕਰਦਾ ਜੀ। ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਫਿਰਦੇ ਹਾਂ, ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ। ਪਰ ਇਹ ਹੈਗਾ ਕਿ ਪ੍ਰਮਾਤਮਾ ਮਿਹਰ ਰੱਖੇ, ਸੱਟ ਫੇਟ ਦਾ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ। ਅੱਜ ਬਿਲਕੁਲ ਅਸੀਂ ਤੁਹਾਡੇ ਦਰਮਿਆਨ ਬੈਠੇ ਹਾਂ, ਪਰਿਵਾਰ 'ਚ ਬੈਠੇ ਹਾਂ ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਝ ਅੱਗੇ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਹ ਪ੍ਰੇਰਨਾ ਗੀ। ਤੇ ਵੰਸ ਅਗੇਨ ਮੈਂ ਜਿੰਨੇ ਵੀ ਮੇਰੇ ਚਾਹਣ ਵਾਲੇ ਮੇਰੇ ਭੈਣ ਭਰਾ, ਸਤਿਕਾਰਯੋਗ ਵੀਰ, ਬਜ਼ੁਰਗ, ਮਾਤਾਵਾਂ, ਬੱਚੇ ਤੇ ਮੇਰੇ ਜਿੰਨੇ ਵੀ ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ, ਮਿੱਤਰ, ਜੋ ਵੀ ਸੱਜਣ ਪਿਆਰੇ ਜਿਨ੍ਹਾਂ ਨੇ ਇਸ ਵਕਤ ਸਾਨੂੰ ਅਸੀਸਾਂ ਦੁਆਵਾਂ ਭੇਜੀਆਂ, ਉਹਨਾਂ ਦਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੁਹਾਡੇ ਪਿਆਰ ਨੇ, ਅਸੀਸਾਂ ਨੇ, ਦੁਆਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਇਸ ਤਰ੍ਹਾਂ ਹੀ ਸਾਨੂੰ ਹਮੇਸ਼ਾ ਆਪਣੀ ਅਸੀਸਾਂ ਵਿੱਚ ਯਾਦ ਰੱਖਿਓ। Thank you so much to everybody who reached out. Your messages meant so much to us, and always keep us in your prayers. We appreciate you guys so much.
ਤੇ ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਾਲਕ ਅੱਗੇ ਅਰਦਾਸ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਮਹਿਫੂਜ਼ ਰੱਖੇ, ਤੁਹਾਡੇ ਸਭ ਨੂੰ, ਪਰਿਵਾਰਾਂ ਨੂੰ, ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਰੱਖੇ। ਇੱਕ ਵਾਰ ਫਿਰ ਤੁਹਾਡਾ ਸਭ ਦਾ ਧੰਨਵਾਦ। ਤੇ ਜ਼ਿੰਦਗੀ ਦੇ ਰੰਗਲੇ ਚਰਖੇ ਤੇ ਮੈਂ ਹੋਰ ਬੜੇ ਤੰਦ ਪਾਉਣੇ।
ਤੰਦ ਪਾਉਣੇ।